ਅਨਿਰਮੋਹ ਚਮਾਚੀ ਮੈਡਵੋਕੇਟ ਮੈਂ ਕਮੈਂਟਰੀ ਵਾਲਾ ਪੇਸ਼ ਹੋਇਆ ਸੀ ਉਹਦੇ ਵਿੱਚ ਆਕਾਸ਼ਦੀਪ ਨੂੰ ਪੇਸ਼ ਕਰਕੇ ਉਹਦਾ 5 ਦਿਨਾਂ ਦਾ ਹੋਰ ਮਾਣ ਹਾਸਿਲ ਕੀਤਾ ਗਿਆ ਜਿਹਦੇ ਵਿੱਚ ਉਹਨੇ ਆਪਣਾ ਖੁਦ ਕਾਲ ਕੀਤਾ ਵਾ ਕਿ ਮੈਂ ਜਿਹੜਾ ਹਲੇ ਇਸ ਚੰਡੇ ਤੋਂ ਲਾਵੇ ਕੋਹ ਚੰਡਾ ਜਿਹੜਾ ਦਬਾਅ ਰੱਖਿਆ ਜੇ ਤੇ ਮੈਂ ਖੁਦ ਹੀ ਬਰਾਮਦ ਕਰਵਾ ਸਕਦਾ ਵਾਂ ਇਸ ਵਾਸਤੇ ਤੇ ਸੈਕੰਡ ਜਿਹੜਾ ਉਹਦੇ ਜਿਹੜੇ ਲਿੰਕ ਫੈਲੀ ਹੋਏ ਆ ਉਹ ਦੁਬਈ ਤੋਂ ਉਹਨੂੰ ਜਿਹੜਾ ਉਹਦਾ ਬ੍ਰੇਨ ਵਾਸ਼ ਕਰਕੇ ਭੇਜਿਆ ਗਿਆ ਵਾ ਉਹਦੇ ਜਿਹੜੇ ਲਿੰਕ ਹੈਗੇ ਉੱਥੋਂ ਕਿੱਥੋਂ ਪਤਾ ਲੱਗੇਗਾ ਉਹਦੇ ਮੋਬਾਈਲ ਤੋਂ ਉਹਦੀ ਡਿਟੇਲ ਕਢਵਾਈ ਗਈ ਹੈ ਹੁਣ ਉਹਦੇ ਡਿਟੇਲ ਤੋਂ ਜਿਹ ਅਸਰ ਜਿਹੜਾ ਝੰਡਾ ਸੀ ਉਹਨੇ ਕਿੱਥੇ ਦਬਾਇਆ ਕੋਈ ਅੰਮ੍ਰਿਤਸਰ ਚ ਦਬਾਇਆ ਨਹੀਂ ਉਹ ਬਠਿੰਡੇ ਕਹਿ ਰਹੇ ਮੈਂ ਬਠਿੰਡੇ ਦਬਾ ਕੇ ਰੱਖਿਆ ਮੈਂ ਉੱਥੇ ਵੀ ਆ ਗਿਆ ਖਾਂਡ ਕਰਨ ਦਾ ਹੈਗਾ ਉਹਦਾ ਜਿਹੜਾ ਮੇਨ ਮਕਸਦ ਹੈਗਾ ਦੇਸ਼ ਵਿੱਚ ਜਿਹੜੀ ਹੈਗੀ ਆ ਕਿ ਦੇੜੇ ਦੇਸ਼ ਦੀ ਜੁਨਟੀ ਐਂਡ ਜਿਹੜੀ ਸੋਵਰੈਂਟੀ ਐਂਡ ਇੰਟੈਗ੍ਰਿਟੀ ਆ ਉਹਨੂੰ ਖਤਰਾ ਪਛਾਣਾ ਹੈਗਾ ਤਾਂ ਕਿ ਇਹਦੇ ਨਾਲ ਦੇਸ਼ ਵਿੱਚ ਜਿਹੜਾ ਦੰਗੇ ਫਸਾਦ ਹੋ ਸਕਣ ਹੁਣ ਤੱਕ ਇਹ ਸਾਹਮਣੇ ਆਇਆ ਕਿ ਇਹਦੇ ਨਾਲ ਕੋਈ ਹੋਰ ਕਿਹੜੇ ਕਿਹੜੇ ਵਿਅਕਤੀ ਨੇ ਨਹੀਂ ਮੈਂ ਤੁਹਾਨੂੰ ਦੱਸ ਰਿਹਾ ਵੀ ਸਿਰਫ ਹਲੇ ਇਹਦੇ ਜਿਹੜੇ ਮੋਬਾਈਲ ਤੋਂ ਪਤਾ ਚੱਲੇਗਾ ਇਹਦੇ ਨਾਲ ਕੌਣ ਕੌਣ ਵਿਅਕਤੀ ਆ ਅੱਜ ਇਹਨੂੰ ਆਕਾਸ਼ ਸਿੰਘ ਨੂੰ ਦੁਬਾਰਾ ਕੋਰਟ ਵਿੱਚ ਪੇਸ਼ ਕੀਤਾ ਗਿਆ ਸੀਗਾ ਤੇ ਜੋ ਮਾਜੋਗ ਜੱਜ ਸਾਹਿਬ ਨੇ ਇਹਦਾ 5 ਦਿਨ ਦਾ ਹੋਰ ਪੁਲਸ ਬਾਂਡ ਸਮਝ ਦਿੱਤਾ ਤੇ ਇਸ ਨਾਲ ਕੋਈ ਸਟੇਜਿੰਗ ਕਿਉਂ ਇਹਰੇ ਵੱਲੋਂ ਇਹ ਕੰਮ ਕੀਤਾ ਗਿਆ ਜੀ ਇੱਥੇ ਆ ਕੇ ਇਹ ਪਾਰਟ ਆਫ ਇਨਵੈਸਟੀਗੇਸ਼ਨ ਹੈ ਜੀ ਇਨਵੈਸਟੀਗੇਸ਼ਨ ਕਰ ਰਿਹਾ ਹੈ ਇਸ ਨਾਲ ਕਿਸੇ ਹੋਰ ਨੂੰ ਵੀ ਗ੍ਰਫਤਾਰ ਕੀਤਾ ਜੀ ਹੁਣ ਤੱਕ ਹਲਚਾਰੇ ਜੀ ਪਾਰਟ ਆਫ ਇਨਵੈਸਟੀਗੇਸ਼ਨ ਸਰ ਬੈਲ ਪੁਲਿਸ ਫੋਨ ਤੇ ਪਤਾ ਲੱਗਾ ਜੀ ਕਿਹਦੇ ਨਾਲ ਗੱਲਬਾਤ ਇਹਦੀ ਹੋਈ ਆ ਜੀ ਪਹਿਲਾਂ ਕਿ ਸਾਰੇ ਮੋਬਾਈਲ ਦੀ ਫਰੈਂਸਿਕ ਕੀਤੀ ਜਾ ਰਹੀ ਹੈ ਜੀ ਸੀਡੀਆਰ ਲਈ ਜਾ ਰਹੀਆ ਫਰੈਂਸਿਕ ਜਾਂਚ ਕਰਨ ਤੋਂ ਬਾਅਦ ਸਾਰਾ ਅਹਿਕ੍ਰਪਰ ਦੇ ਅਸੀਂ ਸਾਰਿਆਂ ਨੂੰ ਜਿਹਦੇ ਦਾ ਵੀ ਇਹ ਕੰਟੈਕਟ ਹੈ ਜੀ ਸਾਰਿਆਂ ਨੂੰ ਅਸੀਂ ਸਰਵਰਦਾਲ ਕਰਾਂਗੇ ਇਹਦਾ ਜਿਹਦੇ ਨਾਲ ਵੀ ਕੋਈ ਕੰਟੈਕਟ ਹੋਵੇ ਸਾਰਿਆਂ ਦੀ ਜਾਂਚ ਹੋ ਗਈ ਜੀ ਅਸੀਂ ਕਰਤੀ ਗੱਲ ਕਰੀਏ ਹੈਰੀਟੇਜ ਸਟਰੀਟ ਦੀ ਤਸਵੀਰ ਵੀ ਸਾਹਮਣੇ ਆਈ ਔਰ ਫਿਰ ਸਾਥ ਤੋਰ ਤੇ ਦਿਖਾਈ ਦੇ ਰਿਹਾ ਬੈਗ ਦੇ ਵਿੱਚੋਂ ਸਾਰਾ ਸਮਾਨ ਕੱਢ ਕੇ ਦੇ ਵੱਲੋਂ ਇਹ ਕੰਮ ਕੀਤਾ ਗਿਆ ਜੀ ਤੇ ਤਫਤੀਸ਼ ਜਾਰੀ ਹੈ ਜੀ ਪਾਰਟ ਆਫ ਇਨਵੈਸਟੀਗੇਸ਼ਨ ਹੈ